ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ। ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ, ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ, ਉਹ ਚੋਂ 1 ਰੁਪਈਆ ਤਾਂ ਦੇ ਦਿਓ ਪਹਿਲਾਂ। ਪਹਿਲਾਂ 1 ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ। ਚਲੋ ਸੰਕਟ ਵੇਲੇ ਪੰਜਾਬੀ ਆਪ ਆਪਦਾ ਪ੍ਰਬੰਧ ਕਰ ਲੈਣਗੇ, ਘੱਟੋ ਘੱਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ। ਅਸੀਂ ਉੱਥੇ ਸਾਰੇ ਇਹਨਾਂ ਨੂੰ ਬੁਲਾਵਾ ਭੇਜਿਆ ਕਿ ਆ ਜਾਓ, ਕੋਈ ਨਹੀਂ ਆਇਆ ਬੀਜੇਪੀ ਵਾਲਾ, ਨਾ ਕੋਈ ਆਉਣ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਆਪ ਆਏ ਹੀ ਨਹੀਂ। ਕੋਈ ਗੱਲ ਨਹੀਂ, ਪਰਮਾਤਮਾ ਹੈ। ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ, ਕਹਿੰਦੇ ਆਏ ਨਹੀਂ। ਮੈਂ ਕਿਹਾ ਨਾ। ਕਹਿੰਦਾ ਪਰਮਾਤਮਾ ਹਰੇਕ ਨੂੰ ਇਹ ਵਡਭਾਗ ਨਹੀਂ ਦਿੰਦਾ ਸੇਵਾ ਕਰਨ ਦੇ, ਇਹ ਕਿਸੇ ਕਿਸੇ ਤੋਂ ਹੀ ਕੰਮ ਲੈਂਦਾ, ਉਹਨਾਂ ਦੀ ਕਿਸਮਤ 'ਚ ਹੈ ਨਹੀਂ ਸੀ। ਮੈਂ ਤਾਂ ਇਹੀ ਕਹਿ ਸਕਦਾ, ਹੋਰ ਮੈਂ ਕੀ ਕਹਿ ਸਕਦਾ ਹੁਣ। ਪਰ ਦੇਸ਼ ਦਾ ਹਿੱਸਾ ਹੈ ਪੰਜਾਬ। ਆ ਹੜ੍ਹਾਂ ਦੇ ਬਾਵਜੂਦ ਜਦੋਂ 5 ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ, ਦਰਿਆ ਸਾਡੀਆਂ ਜ਼ਮੀਨਾਂ ਹੀ ਲੈ ਗਿਆ ਰੋੜ੍ਹ ਕੇ, ਇਹਦੇ ਬਾਵਜੂਦ ਵੀ 150 ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਉਲ ਦੇ ਵਿੱਚ ਹੀ ਭਾਰਤ ਨੂੰ ਦੇ ਰਹੇ ਹਾਂ ਜੀ। 150 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ, 125 ਲੱਖ ਮੀਟ੍ਰਿਕ ਟਨ। ਅਸੀਂ ਇੰਨੇ ਸੰਕਟਾਂ ਦੇ ਬਾਵਜੂਦ ਵੀ ਦੇਸ਼ ਦਾ ਢਿੱਡ ਭਰ ਰਹੇ ਹਾਂ। 90% ਸਾਡੀਆਂ ਕੁਰਬਾਨੀਆਂ ਔਰ ਉਹ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫੇਰ ਕੁਰਬਾਨੀਆਂ ਲਈ ਖੜ੍ਹੇ ਹਾਂ। ਕਦੇ ਸਾਡਾ ਚੰਡੀਗੜ੍ਹ ਤੇ ਹਮਲਾ ਕਰ ਦਿੰਦੇ ਆ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ ਬੀਬੀਐਮਬੀ ਸਾਡੀ ਹੈ, ਕਦੇ ਕਹਿੰਦੇ 26 ਜਨਵਰੀ 15 ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ? ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ? ਨਹੀਂ ਪਾਉਂਦੇ, ਇਹ 'ਚ ਕਿਹੜੀ ਗੱਲ ਹੈ? ਉਹ ਗੁਲਦਸਤਾ, ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਖਾਸ ਤੌਰ ਤੇ ਬੀਜੇਪੀ ਵਾਲਿਆਂ ਨੂੰ, ਕਿ ਗੁਲਦਸਤਾ ਉਹੀ ਵਧੀਆ ਲੱਗਦਾ ਜਿਹਦੇ 'ਚ ਹਰੇਕ ਰੰਗ ਦਾ ਫੁੱਲ ਹੋਵੇ, ਹਰੇਕ ਸੁਗੰਧ ਦਾ ਫੁੱਲ ਹੋਵੇ। ਤੁਸੀਂ ਚਾਹੁੰਦੇ ਹੋ ਗੁਲਦਸਤੇ 'ਚ ਇੱਕੋ ਹੀ ਰੰਗ ਦੇ ਫੁੱਲ ਹੋਣ, ਇਹ ਚੱਲਣਾ ਨਹੀਂ। ਪੰਜਾਬ ਦਾ ਰੰਗ ਹਮੇਸ਼ਾ ਅਲੱਗ ਰਿਹਾ ਹੈ, ਪੰਜਾਬ ਦੀ ਸੁਗੰਧ ਹਮੇਸ਼ਾ ਅਲੱਗ ਰਹੀ ਹੈ, ਰਹੂਗੀ। ਤੁਸੀਂ ਸਾਨੂੰ ਨਾ ਆਪਣੇ ਰੰਗਾਂ 'ਚ ਰੰਗਣ ਦੀ ਕੋਸ਼ਿਸ਼ ਕਰੋ। ਸਾਡੀ ਆਪਣੀ ਸੋਚ ਹੈ, ਸਾਡਾ ਆਪਣਾ ਸਿਧਾਂਤ ਹੈ। ਸੋ ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਗੱਲੇ ਕਰਦਾ ਕਿ ਲੋਕਾਂ ਨੇ ਸਬਰ ਰੱਖਿਆ ਔਰ ਲੋਕਾਂ ਨੇ ਜੋ ਕਿਹਾ ਕਿ ਸਾਨੂੰ ਆਹ ਚਾਹੀਦਾ, ਹੁਣ ਸਾਨੂੰ ਆਹ ਚਾਹੀਦਾ, ਕੋਸ਼ਿਸ਼ ਅਸੀਂ ਕੀਤੀ ਕਿ ਕਿੱਥੇ ਕਿੱਥੇ ਤੱਕ ਪਹੁੰਚਾਈਏ। ਇੱਕ ਦੋ ਪੁਲ ਨੇ ਜਿਹੜੇ ਟੁੱਟ ਗਏ, ਖਾਸ ਤੌਰ ਤੇ ਉਹ ਪੁਲ ਜਿਹੜੇ ਖਾਸ ਸੀਗੇ, ਜਿਹੜੇ ਪਰਲੇ ਪਾਸੇ ਉੱਥੇ ਪਿੰਡ ਵੀ ਨੇ, ਉਹਨਾਂ ਦਾ ਵੀ ਅਸੀਂ ਦੁਬਾਰੇ ਬਣਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ।
ਸਕੂਲਾਂ ਦਾ ਨੁਕਸਾਨ ਹੋਇਆ, ਬਿਜਲੀ ਦੇ ਗ੍ਰਿਡ ਖੰਭਿਆਂ ਦਾ ਨੁਕਸਾਨ ਹੋਇਆ। 13,800 ਕਰੋੜ ਰੁਪਏ ਦਾ ਨੁਕਸਾਨ ਦਾ ਜਾਇਜ਼ਾ ਅਸੀਂ ਲਿਖ ਕੇ ਭੇਜਤਾ ਕੇਂਦਰ ਨੂੰ। ਨਹੀਂ ਤਾਂ ਅਸੀਂ ਆਪਣੇ ਵੱਲੋਂ ਤਾਂ ਪੂਰਾ ਕਰ ਹੀ ਰਹੇ ਹਾਂ, ਅਸੀਂ ਨਹੀਂ ਹਟਦੇ। ਜਿਉਂ-ਜਿਉਂ ਆਈ ਜਾਣਗੇ, ਅਸੀਂ ਤੁਹਾਡੇ ਵੱਲ ਖਜ਼ਾਨੇ ਦਾ ਮੂੰਹ ਖੋਲ੍ਹੀ ਜਾਵਾਂਗੇ। ਪਰ ਜਿਹੜੇ ਮੰਤਰੀ ਸਾਹਿਬਾਨ ਇੱਥੇ ਆਉਂਦੇ ਸੀ ਹਰ ਰੋਜ਼, ਅੱਜ ਵੀ ਆਏ ਹੋਏ ਮੇਰੇ ਖਿਆਲ 'ਚ ਖੇਤੀ ਮੰਤਰੀ ਅੰਮ੍ਰਿਤਸਰ, ਉਹ ਆ ਕੇ ਇੱਥੇ ਥੋੜ੍ਹਾ ਜਿਹਾ ਪਜਾਮਾ ਜਿਹਾ ਤਾਂਹ ਚੱਕ ਕੇ ਫੋਟੋਆਂ ਜਿਹੀਆਂ ਖਿਚਾ ਕੇ ਤੁਰ ਜਾਂਦੇ ਸੀ। ਕਹਿੰਦੇ ਸੀ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ। ਪਤਾ ਨਹੀਂ ਕਿਹੜੀ ਰਿਪੋਰਟ ਦਿੱਤੀ ਹੈ, ਹਜੇ ਤੱਕ ਤਾਂ ਦਿੱਲੀ ਤੋਂ ਕੋਈ ਰਿਪੋਰਟ ਆਈ ਨਹੀਂ ਮੇਰੇ ਕੋਲੇ ਕਿ ਭਈ ਆਹ ਸਾਡੇ ਮੰਤਰੀ ਨੇ ਦੱਸਿਆ ਸੀ ਤੇ ਆਹ ਲੈ ਲਓ। ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ। ਉਹਨਾਂ ਸਕੀਮਾਂ ਦਾ ਪੈਸਾ ਹੀ ਕਹੀ ਜਾਂਦੇ, ਇਹਨੂੰ ਹੁਣ ਤੁਸੀਂ 1600 ਕਰੋੜ ਚੋਂ ਕੱਟ ਲਓ। ਲੈ, ਉਹ ਤਾਂ ਊਂ ਵੀ ਆਉਣਾ ਸੀਗਾ ਜੀ, ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ। ਅੱਛਾ, ਕੱਲਾ ਆਪਣਾ ਨਹੀਂ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ, ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ, ਕਹਿੰਦਾ ਸਾਡੇ ਤਾਂ ਆਪ ਨਹੀਂ ਆਏ 1500 ਕਰੋੜ। ਮੈਂ ਕਿਹਾ ਸਾਡੇ ਕਿਹੜਾ ਆ ਗਿਆ 1600 ਕਰੋੜ? ਜੁਮਲੇ ਹੀ ਕਰ ਗਏ, ਜੁਮਲੇ ਹੀ ਛੱਡ, ਉਵੇਂ ਜਿਵੇਂ ਆਪਣਾ 15-15 ਲੱਖ ਆ ਗਿਆ ਹਰੇਕ ਦਾ, ਉਵੇਂ ਹੀ ਆ ਗਏ ਇਹ। ਸੋ ਵੀਰੋ, ਰਾਜਾ ਉਹ ਹੁੰਦਾ ਹੈ, ਕਵੇ ਭਾਵੇਂ ਘੱਟ ਪਰ ਕਰਕੇ ਦਿਖਾਵੇ। ਉਹ ਗੱਲ ਕਵੇ ਹੀ ਨਾ, ਉਹ ਗੱਲ ਕਵੇ ਹੀ ਨਾ ਜਿਹੜੀ ਨਹੀਂ ਕਰ ਸਕਦਾ। ਜਨਤਾ ਸਬਰ ਕਰ ਲੈਂਦੀ ਹੈ।
25 ਤਰੀਕ ਲੰਘੀ ਨਹੀਂ ਅਜੇ ਤਾਂ, 29 ਤਰੀਕ ਤੱਕ ਇਹ ਦਿਨ ਨੇ, ਪਰ ਤੁਸੀਂ ਐ ਜਿਵੇਂ ਤੁਹਾਡੇ ਰੱਸੇ ਖੁੱਲ੍ਹੇ ਹੁੰਦੇ ਆ ਵੀ ਸਿਆਸਤ ਕਰੀਏ ਕਿਵੇਂ। ਅੱਜ ਪ੍ਰਾਈਮ ਮਿਨਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਵਰਤੇ ਗਏ, ਇਹਨਾਂ ਤੋਂ ਨਫ਼ਰਤ ਕਰ ਰਹੇ ਹੋਣੇ। ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਆਪਣੇ ਆਪ ਨੂੰ ਰਲਾਉਣਾ ਚਾਹੁੰਦੇ ਹੋ? ਉਹ ਗੁਰੂ ਮਹਾਰਾਜ ਦੇ ਸਮਾਗਮ ਦਿੱਲੀ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ, ਜਿਸ ਲਾਲ ਕਿਲੇ ਤੋਂ ਉਸ ਵੇਲੇ ਦੇ ਹੰਕਾਰੀ ਰਾਜੇ ਨੇ ਇਹ ਹੁਕਮ ਕੀਤੇ, ਉਸ ਲਾਲ ਕਿਲੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ, ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਗ੍ਰਹਿ ਮੰਤਰੀ, ਦਿੱਲੀ ਦੀ ਚੀਫ ਮਿਨਿਸਟਰ, ਦਿੱਲੀ ਦੀ ਸਰਕਾਰ, ਲਗਾਤਾਰ 3 ਦਿਨ ਦੇ ਸਮਾਗਮ ਉਸ ਲਾਲ ਕਿਲੇ ਤੇ ਪੰਥ ਦੇ ਨਿਸ਼ਾਨ, ਪੰਥ ਦਾ ਝੰਡਾ ਕੇਸਰੀ, ਉਹ ਝੂਲ ਰਿਹਾ ਹੈ, ਉਸ ਲਾਲ ਕਿਲੇ ਤੇ ਝੂਲ ਰਿਹਾ। ਤੇ ਇਹ ਇੱਕ ਐਲਾਨ ਕੀਤਾ ਉੱਥੇ ਦੇ ਮੁੱਖ ਮੰਤਰੀ ਨੇ, ਦਿੱਲੀ ਸਰਕਾਰ ਨੇ, ਵੀ ਸਾਰਾ ਸਾਲ ਇਹ ਸਮਾਗਮ ਚੱਲਣਗੇ। ਉਹ ਵੀ ਥੋੜ੍ਹੇ ਆ। ਉਹ ਤੁਸੀਂ ਮੁਕਾਬਲਾ ਕਰੋਗੇ?
ਜਿਹੜੇ ਗੁਰੂ ਦੇ ਮੂਹਰੇ ਅਰਦਾਸ ਕਰਕੇ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਨੇ, ਨਰਿੰਦਰ ਮੋਦੀ ਜੀ ਨੇ ਦੱਸਿਆ, ਉਹ ਆ ਗੁਰੂ ਦਾ ਸਿੱਖ। ਵੀ ਮੈਂ ਅਰਦਾਸ ਕਰ ਰਿਹਾ ਸੀ 9 ਨਵੰਬਰ ਨੂੰ, ਜਦੋਂ 550 ਸਾਲਾਂ ਜਦੋਂ ਸਾਡਾ ਕੋਰੀਡੋਰ ਖੋਲਿਆ ਗਿਆ, ਜਦੋਂ ਜਿੱਥੇ 18 ਸਾਲ ਗੁਰੂ ਨਾਨਕ ਦੇਵ ਜੀ ਨੇ ਕਿਰਤ ਕੀਤੀ, ਖੇਤੀ ਕੀਤੀ, ਪਾਠ ਕੀਤੇ, ਉਸ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਖੁੱਲਣ ਤੇ ਉਦੋਂ ਮੈਂ ਬੈਠਾ ਮੂਹਰੇ ਗੁਰੂ ਦੇ ਅਰਦਾਸ ਕਰ ਰਿਹਾ ਸੀ। ਉਧਰ ਰਾਮ ਮੰਦਿਰ ਦਾ ਕੇਸ ਸੀ ਵੀ ਪ੍ਰਮਾਤਮਾ ਵਾਹਿਗੁਰੂ ਉਹ ਕੇਸ ਜਿੱਤ ਜੀਏ, ਤੇ ਉਸ ਕੇਸ ਜਿੱਤ ਹੋਈ। ਤੇ ਜਿਵੇਂ ਪਹਿਲਾਂ ਹਿੰਦੂਆਂ ਦੀ ਰਾਖੀ ਕੀਤੀ, ਦੇਸ਼ ਦੀ ਦੁਨੀਆ ਦੀ ਰਾਖੀ ਕੀਤੀ, ਉਦੋਂ ਵੀ ਗੁਰੂ ਨੇ ਸਾਡੀ ਰਾਖੀ ਕੀਤੀ। ਅੱਜ ਰਾਮ ਮੰਦਿਰ ਬਣਿਆ। ਤੇ ਤੁਸੀਂ ਤੁਹਾਡੇ ਨਾਲ ਗੁਰੂ ਨਾਲ ਤੁਸੀਂ ਆਪਣੇ ਆਪ ਨੂੰ ਜੋੜਨਾ ਚਾਹੁੰਦੇ, ਤੁਹਾਡੇ ਨਾਲ ਕੇਜਰੀਵਾਲ ਬੈਠਾ ਜੇ ਸਟੇਜ ਤੇ, ਉਹਦੇ ਬਹਿਣਾ ਕੌਣ ਚਾਹੁੰਦਾ ਉਸ ਬੰਦੇ ਨਾਲ ਜਿਹਨੇ ਸਾਡਾ ਪੰਜਾਬ ਲੁੱਟ ਲਿਆ? ਤੁਸੀਂ ਲੁਟਾ ਰਹੇ ਹੋ ਪੰਜਾਬ ਨੂੰ। ਤੁਹਾਨੂੰ 92 94 ਐਮਐਲਏ ਦਿੱਤੇ ਪੰਜਾਬੀਆਂ ਨੇ, ਇਹ ਕੇਜਰੀਵਾਲ ਨੂੰ ਲੁਟਾਉਣ ਨੂੰ ਇਹਦੇ ਨਾਲ ਸਟੇਜ ਤੇ ਆ ਕੇ ਬਹਿ ਜੇ ਕੋਈ। ਇੱਕ ਵੀ ਦੇਸ਼ ਦਾ ਮੁੱਖ ਮੰਤਰੀ ਫਰੂਦ ਬੁਲਾਉਣ ਗਏ ਸੀ, ਅਮਰ ਅਬਦੁੱਲੇ ਨੂੰ ਬੁਲਾਉਣ ਗਏ ਸੀ, ਇਹ ਤਾਂ ਉਲਟ ਵਾਲੇ ਨੇ, ਮਮਤਾ ਨੂੰ ਬੁਲਾਉਣ ਗਏ ਸੀ, ਸਟਾਲਿਨ ਨੂੰ ਬੁਲਾਉਣ ਗਏ ਸੀ।